राम राम जी। ਮਾਤਾ ਪਿਤਾ ਨੂੰ ਮਿਲਣਾ, ਅਧਿਆਇ ਪੰਜਵਾਂ। ਬਾਲਾ ਜੀ ਕਹਿਣ ਲੱਗੇ ਕਿ ਗੁਰੂ ਨਾਨਕ ਦੇਵ ਜੀ ਦੀ ਆਗਿਆ ਅਨੁਸਾਰ ਮਰਦਾਨਾ ਜੀ ਦੋ ਘੜੀਆਂ ਆਪਣੇ ਪਰਿਵਾਰ ਨਾਲ ਮਿਲ ਕੇ ਫਿਰ ਮਹਿਤਾ ਕਾਲੂ ਜੀ ਦੇ ਘਰ ਗਏ। ਮਹਿਤਾ ਕਾਲੂ ਜੀ ਮਰਦਾਨੇ ਨੂੰ ਦੇਖ ਕੇ ਬਹੁਤ ਪ੍ਰਸੰਨ ਹੋਏ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਮਰਦਾਨਾ ਵਾਪਸ ਆ ਗਿਆ ਹੈ ਤੇ ਨਾਨਕ ਜੀ ਵੀ ਜ਼ਰੂਰ ਵਾਪਸ ਆ ਗਏ ਹੋਣਗੇ। ਉਹਨਾਂ ਨੇ ਨਾਨਕ ਜੀ ਦੀ ਕੁਸ਼ਲ ਸ਼ੇਮ ਪੁੱਛੀ ਤੇ ਪੁੱਛਿਆ, ਨਾਨਕ ਜੀ ਕਿੱਥੇ ਨੇ? ਮਰਦਾਨਾ ਜੀ ਨੇ ਇੱਧਰ ਉੱਧਰ ਦੀਆਂ ਗੱਲਾਂ ਕਰਕੇ ਉਹਨਾਂ ਨੂੰ ਟਾਲਣ ਦੀ ਕੋਸ਼ਿਸ਼ ਕੀਤੀ। ਆਂਢ ਗੁਆਂਢ ਦੇ ਲੋਕੀ ਵੀ ਆ ਗਏ। ਮਰਦਾਨਾ ਜੀ ਨੇ ਰਸਤੇ ਦੀਆਂ ਕੁਝ ਗੱਲਾਂ ਦੱਸੀਆਂ ਅਤੇ ਉਹਨਾਂ ਕੋਲੋਂ ਆਗਿਆ ਲੈ ਕੇ ਤੁਰ ਪਏ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਮਰਦਾਨਿਆਂ, ਮੇਰੇ ਘਰ ਬਿਲਕੁਲ ਨਾ ਦੱਸੀਂ ਕਿ ਮੈਂ ਇੱਥੇ ਹਾਂ। ਪਰੰਤੂ ਮਰਦਾਨੇ ਦੇ ਪਿੱਛੇ ਪਿੱਛੇ ਸਾਰੇ ਗੁਆਂਢੀ ਤੇ ਮਹਿਤਾ ਕਾਲੂ ਜੀ, ਮਾਤਾ ਤ੍ਰਿਪਤਾ ਜੀ ਚੱਲਣ ਲੱਗ ਪਏ। ਉਹਨਾਂ ਨੂੰ ਪਤਾ ਸੀ ਕਿ ਮਰਦਾਨਾ ਕਦੀ ਇਕੱਲਾ ਨਹੀਂ ਆਏਗਾ, ਨਾਨਕ ਜੀ ਵੀ ਜ਼ਰੂਰ ਉਸ ਦੇ ਨਾਲ ਹੋਣਗੇ। ਗੁਰੂ ਨਾਨਕ ਦੇਵ ਜੀ ਨਗਰ ਦੇ ਬਾਹਰ ਇੱਕ ਖੂਹੀ ਦੇ ਕਿਨਾਰੇ ਬੈਠੇ ਸਨ। ਜਦੋਂ ਨਾਨਕ ਦੇਵ ਜੀ ਨੇ ਆਪਣੀ ਮਾਤਾ ਤ੍ਰਿਪਤਾ ਨੂੰ ਦੂਰੋਂ ਦੇਖਿਆ ਤੇ ਉਹਨਾਂ ਦੇ ਚਰਨਾਂ ਉੱਤੇ ਆਪਣਾ ਮਸਤਕ ਰੱਖ ਦਿੱਤਾ। ਮਾਤਾ ਤ੍ਰਿਪਤਾ ਜੀ ਵੀ ਨਾਨਕ ਜੀ ਨੂੰ ਦੇਖ ਕੇ ਬਹੁਤ ਪ੍ਰਸੰਨ ਹੋਏ। ਉਹਨਾਂ ਦੀ ਅੱਖਾਂ 'ਚੋਂ ਹੰਝੂ ਵਗਣ ਲੱਗ ਪਏ। ਉਹਨਾਂ ਨੇ ਗੁਰੂ ਨਾਨਕ ਜੀ ਨੂੰ ਬਹੁਤ ਪਿਆਰ ਦਿੱਤਾ। ਫਿਰ ਮਹਿਤਾ ਕਾਲੂ ਜੀ ਵੀ ਆਪਣੇ ਪੁੱਤਰ ਨਾਨਕ ਨਾਲ ਬਹੁਤ ਪਿਆਰ ਨਾਲ ਮਿਲੇ। ਗੁਰੂ ਨਾਨਕ ਦੇਵ ਜੀ ਨੂੰ ਮਾਤਾ ਤ੍ਰਿਪਤਾ ਨੇ ਕਿਹਾ ਕਿ ਪੁੱਤਰ, ਹੁਣ ਬਹੁਤ ਦਿਨ ਹੋ ਗਏ ਨੇ, ਤੂੰ ਘਰੋਂ ਬਾਹਰ ਰਿਹਾ ਹੈ, ਹੁਣ ਘਰ ਵਾਪਸ ਚੱਲ। ਉਹਨਾਂ ਨੇ ਜਦੋਂ ਇਸ ਤਰ੍ਹਾਂ ਦੇ ਵਿਰਾਗ ਪੂਰਨ ਸ਼ਬਦ ਉਚਾਰਨ ਕੀਤੇ, ਨਾਨਕ ਜੀ ਨੇ ਕਿਹਾ ਕਿ ਸਾਡਾ ਹਿਰਦਾ ਪਰਮਾਤਮਾ ਦੀ ਭਗਤੀ ਨਾਲ ਸਦਾ ਤ੍ਰਿਪਤ ਰਹਿੰਦਾ ਹੈ। ਮੈਨੂੰ ਆਪਣੇ ਮੋਹ ਪਿਆਰ ਦੇ ਬੰਧਨਾਂ ਵਿੱਚ ਨਾ ਬੰਨੋ, ਮੈਂ ਹਾਲੇ ਹੋਰ ਦੇਸ਼ ਪ੍ਰਦੇਸ਼ਾਂ ਦੀ ਯਾਤਰਾ ਕਰਨੀ ਹੈ। ਜਦੋਂ ਇਸ ਤਰ੍ਹਾਂ ਦੇ ਬਚਨ ਨਾਨਕ ਜੀ ਨੇ ਕਹੇ, ਮਾਤਾ ਤ੍ਰਿਪਤਾ ਜੀ ਬਹੁਤ ਵਿਲਾਪ ਕਰਨ ਲੱਗ ਪਏ। ਉਹਨਾਂ ਨੇ ਕਿਹਾ ਕਿ ਇੰਨੇ ਸਾਲਾਂ ਬਾਅਦ ਤੂੰ ਵਾਪਸ ਪਰਤਿਆ ਹੈ ਤੇ ਆ ਕੇ ਵੀ ਵਾਪਸ ਜਾਣ ਦੀਆਂ ਗੱਲਾਂ ਕਰ ਰਿਹਾ ਹੈ। ਮਹਿਤਾ ਕਾਲੂ ਜੀ ਨੇ ਕਿਹਾ, ਨਾਨਕ ਜੀ, ਸਾਡੀ ਅਵਸਥਾ ਹੁਣ ਬਿਰਧ ਹੋ ਚੁੱਕੀ ਹੈ, ਤੁਸੀਂ ਆਪਣੇ ਘਰ ਰਹੋ, ਆਪਣੀ ਇੱਛਾ ਅਨੁਸਾਰ ਭੋਜਨ ਕਰੋ, ਆਪਣੀ ਇੱਛਾ ਅਨੁਸਾਰ ਵਸਤਰ ਧਾਰਨ ਕਰੋ। ਮੈਂ ਤੁਹਾਨੂੰ ਇੱਕ ਘੋੜਾ ਖਰੀਦ ਦਿੰਦਾ ਹਾਂ, ਜਿੱਥੇ ਆਣਾ ਜਾਣਾ ਹੈ ਜਾਓ। ਹੁਣ ਤੁਸੀਂ ਘਰ ਛੱਡ ਕੇ ਨਾ ਜਾਓ, ਕਿਉਂਕਿ ਸਾਡਾ ਬੁਢਾਪਾ ਹੁਣ ਆ ਗਿਆ ਹੈ, ਅਸੀਂ ਕਦੇ ਵੀ ਚਲਾਣਾ ਕਰ ਸਕਦੇ ਹਾਂ। ਤੁਸੀਂ ਸਾਡੇ ਅੰਤਿਮ ਸਮੇਂ ਵਿੱਚ ਸਾਡੇ ਨਾਲ ਹੀ ਰਹੋ।
ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਮੈਂ ਕਰਤਾਰ ਪੁਰਖ ਦੀਆਂ ਆਗਿਆਵਾਂ ਦਾ ਪਾਲਨ ਕਰਨ ਵਾਲਾ ਹਾਂ, ਜਿੱਥੇ ਅਕਾਲ ਪੁਰਖ ਮੈਨੂੰ ਲੈ ਜਾਏਗਾ ਉੱਥੇ ਹੀ ਜਾਵਾਂਗਾ। ਫਿਰ ਤਲਵੰਡੀ ਦੇ ਲੋਕਾਂ ਨੇ ਦੱਸਿਆ ਕਿ ਰਾਏ ਬੁਲਾਰ, ਪੁਰੋਹਿਤ ਅਤੇ ਮੌਲਾਨਾ ਤਿੰਨੋਂ ਹੀ ਚਲਾਣਾ ਕਰ ਚੁੱਕੇ ਨੇ, ਉਹਨਾਂ ਦਾ ਸਰੀਰ ਪੂਰਾ ਹੋ ਚੁੱਕਿਆ ਹੈ। ਨਾਨਕ ਜੀ ਨੇ ਕਿਹਾ ਕਿ ਸੰਸਾਰ ਵਿੱਚ ਸਾਰੇ ਆਵਣ ਜਾਵਣ ਦੇ ਖੇਲ ਦੇ ਅੰਦਰ ਹੀ ਜਨਮ ਧਾਰਨ ਕਰਦੇ ਨੇ ਅਤੇ ਜਾਂਦੇ ਨੇ। ਇਸ ਕਰਕੇ ਕਿਸੇ ਦੇ ਵੀ ਵਾਸਤੇ ਵਿਲਾਪ ਕਰਨ ਦੀ ਬਜਾਏ ਪਰਮਾਤਮਾ ਦੇ ਨਾਮ ਦਾ ਜਪ ਕਰਨਾ ਚਾਹੀਦਾ ਹੈ। ਇਸ ਦੇ ਬਾਅਦ ਗੁਰੂ ਨਾਨਕ ਦੇਵ ਜੀ ਨੇ ਕੁਝ ਸ਼ਬਦ ਉਚਾਰਨ ਕੀਤੇ। ਉਹ ਸ਼ਬਦ ਇਸ ਤਰ੍ਹਾਂ ਨੇ। ਰਾਗ ਵਡਹੰਸ ਮਹੱਲਾ ਪਹਿਲਾ, ਘਰ ਪਹਿਲਾ। ਅਮਲੀ ਅਮਲ ਨਾ ਅੰਬੜੇ, ਮੱਛੀ ਨੀਰ ਨਾ ਹੋਏ, ਜੋ ਰਤੇ ਸਹ ਆਪਣੇ ਤਿਨ ਭਾਵੇ ਸਭ ਕੋਏ। ਹਮ ਵਾਰੀ ਵੰਜਾ ਖਨੀਏ ਵੰਜਾ ਤਉ ਸਾਹਿਬ ਕੇ ਨਾਮੇ ਰਹਾਉ। ਸਾਹਿਬ ਸਫਲਿਓ ਰੁਖੜਾ ਅੰਮ੍ਰਿਤ ਜਾ ਕਾ ਨਾਉ, ਜਿਨ ਪੀਆ ਤੇ ਤ੍ਰਿਪਤ ਭਏ ਹਉ ਤਿਨ ਬਲਿਹਾਰੇ ਜਾਉ। ਮੈਂ ਕੀ ਨਦਰ ਨਾ ਆਵਹੀ ਵਸਹੀ ਹੰਬੀਆ ਨਾਲ, ਤਿਖਾ ਤਿਹਾਇਆ ਕਿਉ ਲਹੇ ਜਾ ਸਰ ਭੀਤਰ ਪਾਲ। ਨਾਨਕ ਤੇਰਾ ਬਾਣੀਆ ਤੂੰ ਸਾਹਿਬ ਮੈਂ ਰਾਸ, ਮਨ ਤੇ ਧੋਖਾ ਤਾ ਲਹੇ ਜਾਂ ਸਿਫਤ ਕਰੀ ਅਰਦਾਸ। ਮਾਤਾ ਜੀ ਦੇ ਪ੍ਰਤੀ ਗੁਰੂ ਨਾਨਕ ਦੇਵ ਜੀ ਨੇ ਇਹ ਵਚਨ ਉਚਾਰਨ ਕੀਤੇ। ਜਦੋਂ ਮਾਤਾ ਜੀ ਨੇ ਕਿਹਾ ਕਿ ਤੂੰ ਘਰ ਚੱਲ ਤੇ ਤੈਨੂੰ ਕੁਛ ਛਕਾ ਕੇ ਤ੍ਰਿਪਤ ਕਰ ਦੇਵਾਂ, ਨਾਨਕ ਜੀ ਨੇ ਕਿਹਾ ਮੈਂ ਪਰਮਾਤਮਾ ਦੇ ਨਾਮ ਨਾਲ ਹਮੇਸ਼ਾ ਤ੍ਰਿਪਤ ਹੀ ਰਹਿੰਦਾ ਹਾਂ। ਸਭ ਰਸ ਮਿੱਠੇ ਮੰਨੀਏ ਸੁੰਨੇ ਸਾਲੋਨੇ, ਖਟ ਤੁਰਸੀ ਮੁਖ ਬੋਲਣਾ ਮਾਰਨ ਨਾਦ ਕੀਏ। ਛਤੀ ਅੰਮ੍ਰਿਤ ਭਾਉ ਏਕ ਜਾ ਕੋ ਨਦਰ ਕਰੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਦੇ ਤਨ ਪੀੜੀਏ ਮਨ ਮੈਂ ਚਲੇ ਵਿਕਾਰ। ਨਾਨਕ ਜੀ ਨੇ ਕਿਹਾ ਪ੍ਰਭੂ ਨਾਮ ਨੂੰ ਮੰਨਣਾ ਮਿੱਠੇ ਖਾਣੇ ਹਨ, ਸੁਣਨਾ ਸਲੂਣੇ ਅਤੇ ਪ੍ਰਭੂ ਦੀ ਉਸਤਤ ਕਰਨੀ ਤੁਰਸ਼ ਭੋਜਨ ਹਨ। ਹਿਰਦੇ ਵਿੱਚ ਧਾਰਨਾ ਮਸਾਲੇ ਹਨ। ਪਰਮਾਤਮਾ ਦਾ ਪ੍ਰੇਮ 36 ਪ੍ਰਕਾਰ ਦਾ ਭੋਜਨ ਹੈ। ਇਸ ਤੋਂ ਬਿਨਾਂ ਹੋਰ ਖਾਣੇ ਜਿਨ੍ਹਾਂ ਦੇ ਖਾਣ ਨਾਲ ਮਨ ਵਿੱਚ ਵਿਕਾਰ ਪੈਦਾ ਹੁੰਦੇ ਹਨ, ਉਹ ਖੁਆਰੀ ਦਾ ਕਾਰਨ ਹਨ। ਮਾਤਾ ਜੀ ਨੇ ਕਿਹਾ ਕਿ ਤੁਸੀਂ ਸੁੰਦਰ ਵਸਤਰ ਪਹਿਨ ਲਓ। ਗੁਰੂ ਨਾਨਕ ਦੇਵ ਜੀ ਨੇ ਕਿਹਾ ਅਸੀਂ ਹਮੇਸ਼ਾ ਸੁੰਦਰ ਵਸਤਰ ਹੀ ਪਹਿਨਦੇ ਹਾਂ। ਰੱਤਾ ਪਹਿਨਣ ਮਨ ਰਤਾ ਸੁਪੇਦੀ ਸਤਦਾਨ, ਨੀਲੀ ਸਿਆਹੀ ਕਦਾ ਕਰਨੀ ਪਹਿਰਨ ਪੈਰ ਧਿਆਨ। ਕਮਰ ਬੰਦ ਸੰਤੋਖ ਕਾ ਤਨ ਜੋਬਨ ਤੇਰਾ ਨਾਮ, ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਦੇ ਤਨ ਪੀੜੀਏ ਮਨ ਮੈਂ ਚਲੇ ਵਿਕਾਰ। ਅਰਥਾਤ ਲਾਲ ਕੱਪੜੇ ਇਹ ਹਨ ਕਿ ਸਾਡਾ ਮਨ ਨਾਮ ਵਿੱਚ ਰੰਗਿਆ ਹੋਇਆ ਹੈ।
ਚਿੱਟੇ ਕੱਪੜੇ ਸੱਚ ਬੋਲਣਾ, ਨੀਲਾ ਰੰਗ ਪਹਿਨਣਾ, ਮਨ ਵਿੱਚ ਬੁਰਾਈਆਂ ਦੂਰ ਕਰਨੀਆਂ, ਪਰਮਾਤਮਾ ਦੇ ਚਰਨਾਂ ਦਾ ਧਿਆਨ ਕਰਨਾ ਹੀ ਸਾਡਾ ਚੋਲਾ ਹੈ, ਸੰਤੋਖ ਦਾ ਕਮਰਬੰਦ ਹੈ। ਤਨ ਤੇ ਜਵਾਨੀ ਪ੍ਰਭੂ ਦਾ ਨਾਮ ਹੈ। ਹੇ ਪਿਤਾ ਜੀ, ਇਸ ਤੋਂ ਬਿਨਾਂ ਹੋਰ ਕੁਝ ਪਹਿਨਣਾ ਖੁਆਰ ਕਰਨ ਵਾਲੀਆਂ ਖੁਸ਼ੀਆਂ ਹਨ, ਜਿਸ ਦੇ ਪਹਿਨਣ ਨਾਲ ਸਰੀਰ ਨੂੰ ਦੁੱਖ ਤੇ ਰੋਗ ਹੀ ਮਿਲਦੇ ਹਨ, ਮਨ ਵਿੱਚ ਵਿਕਾਰਾਂ ਦੀ ਲਹਿਰ ਚੱਲ ਪੈਂਦੀ ਹੈ। ਫਿਰ ਗੁਰੂ ਨਾਨਕ ਦੇਵ ਜੀ ਨੇ ਤੀਜਾ ਪਦ ਉਚਾਰਨ ਕੀਤਾ। ਘੋੜੇ ਪਾਖਰ ਸੋਈ ਨੇ ਸਾਖਤ ਬੁੱਝਣ ਤੇਰੀ ਵਾਟ, ਤਰਕਸ ਤੀਰ ਕਮਾਨ ਸਾਂਗ ਤੇਗ ਬੰਦ ਗੁਣ ਧਾਤ, ਵਾਜਾ ਨੇਜਾ ਪਤਸਿਉ ਪ੍ਰਗਟ ਕਰਮ ਤੇਰਾ ਮੇਰੀ ਜਾਤ, ਬਾਬਾ ਹੋਰ ਚੜਨਾ ਖੁਸ਼ੀ ਖੁਆਰ, ਜਿਤ ਚੜੀਏ ਤਨ ਪੀੜੀਏ ਮਨ ਮੈਂ ਚਲੇ ਵਿਕਾਰ। ਘੋੜੇ ਦੀ ਸੋਨੇ ਦੀ ਕਾਠੀ ਤੇ ਪੂੰਜੀ ਵਾਹਿਗੁਰੂ ਨਾਮ ਦਾ ਸਮਝਣਾ ਹੈ। ਤੀਰਾਂ ਦਾ ਪੱਥਾ, ਕਮਾਨ ਤੇ ਨੇਜਾ ਅਤੇ ਤਲਵਾਰ ਇਹ ਗੁਣ ਗ੍ਰਹਿਣ ਕਰਨੇ ਹਨ। ਵਾਜਾ ਨੇਜਾ ਪਰਮਾਤਮਾ ਨਾਲ ਜੋੜਨਾ ਹੈ। ਵਾਹਿਗੁਰੂ ਦੀ ਬਖਸ਼ਿਸ਼ ਮੇਰੀ ਜਾਤ ਹੈ। ਹੋਰ ਘੋੜੇ ਉੱਤੇ ਚੜ੍ਹਨਾ ਖੁਸ਼ੀਆਂ ਵਿੱਚ ਖਰਾਬ ਹੋਣਾ ਹੈ, ਜਿਸ ਉੱਤੇ ਚੜ੍ਹਨ ਨਾਲ ਸਰੀਰ ਨੂੰ ਦੁੱਖ ਪਹੁੰਚਦਾ ਹੈ ਅਤੇ ਮਨ ਵਿੱਚ ਵਿਕਾਰ ਪੈਦਾ ਹੁੰਦੇ ਹਨ। ਇਸ ਦੇ ਬਾਅਦ ਗੁਰੂ ਨਾਨਕ ਦੇਵ ਜੀ ਨੇ ਵਚਨ ਉਚਾਰਨ ਕੀਤੇ। ਕਰਮੰਦਰ ਖੁਸ਼ੀ ਨਾਮ ਕੀ ਨਦਰ ਤੇਰੀ ਪਰਵਾਰ, ਹੁਕਮ ਸੋਈ ਤੁਧ ਭਾਵਸੀ ਹੋਰ ਆਖਣ ਬਹੁਤ ਅਪਾਰ, ਨਾਨਕ ਸੱਚਾ ਪਾਤਸ਼ਾਹ ਪੁੱਛ ਨਾ ਕਰੇ ਵਿਚਾਰ, ਬਾਬਾ ਹੋਰ ਸੋਨਾ ਖੁਸ਼ੀ ਖੁਆਰ, ਜਿਤ ਸੁੱਤੇ ਤਨ ਪੀੜੀਏ ਮਨ ਮੈਂ ਚਲੇ ਵਿਕਾਰ। ਜਦੋਂ ਮਾਤਾ ਤ੍ਰਿਪਤਾ ਦੇਵੀ ਨੇ ਕਿਹਾ ਕਿ ਘਰ ਬਹੁਤ ਸੁੰਦਰ ਬਣਾ ਲਿਆ ਹੈ, ਘਰ ਬਾਰ ਸਭ ਤੇਰਾ ਹੈ, ਤੂੰ ਇਸ ਨੂੰ ਸੰਭਾਲ। ਗੁਰੂ ਨਾਨਕ ਦੇਵ ਜੀ ਨੇ ਕਿਹਾ, ਘਰ ਮੰਦਰ ਨਾਮ ਦੀ ਖੁਸ਼ੀ ਦੇ ਹਨ ਅਤੇ ਪਰਮਾਤਮਾ ਦੀ ਕਿਰਪਾ ਦ੍ਰਿਸ਼ਟੀ ਸਾਡਾ ਪਰਿਵਾਰ ਹੈ। ਹੁਕਮ ਕਰਨਾ ਉਹ ਚੰਗਾ ਹੈ ਜੋ ਪਰਮਾਤਮਾ ਨੂੰ ਪ੍ਰਵਾਨ ਹੋਵੇ। ਹੋਰ ਆਖਣ ਨੂੰ ਬਹੁਤ ਬੇਅੰਤ ਗੱਲਾਂ ਹਨ। ਸੱਚਾ ਪਰਮਾਤਮਾ ਕਿਸੇ ਨੂੰ ਪੁੱਛ ਕੇ ਜੋ ਕੁਝ ਉਸਨੇ ਕਰਨਾ ਹੁੰਦਾ ਹੈ ਉਸਦੀ ਵਿਚਾਰ ਨਹੀਂ ਕਰਦਾ। ਉਹ ਆਪਣੇ ਆਪ ਜੋ ਕੁਝ ਕਰਨਾ ਹੈ ਕਰਦਾ ਹੈ। ਖੁਸ਼ੀਆਂ ਵਿੱਚ ਖਰਾਬ ਹੋਣਾ ਸੌਣ ਨਾਲ ਦੁੱਖ ਮਿਲਦਾ ਹੈ। ਪਰਮਾਤਮਾ ਦੀ ਕਿਰਪਾ, ਪਰਮਾਤਮਾ ਦੇ ਨਾਮ ਸਿਮਰਨ ਵਿੱਚ ਹੀ ਰਹਿਣਾ, ਇਹ ਸੁੱਖਾਂ ਦਾ ਖਜ਼ਾਨਾ ਹੈ। ਮਾਰੂ ਮਹਲਾ ਪਹਿਲਾ। ਪਿੱਛੋਂ ਰਾਤੀ ਸਦਰਾ ਨਾਮ ਖਸਮ ਕਾ ਲੇ, ਖੇਮੇ ਛਤਰ ਸਰਾਈਚੇ ਦਿਸਨ ਰੱਬ ਪੀੜੇ। ਜਿਨੀ ਤੇਰਾ ਨਾਮ ਧਿਆਇਆ ਤਿਨ ਕੋ ਸੱਦ ਮਿਲੇ। ਬਾਬਾ ਮੈਂ ਕਰਮਹੀਨ ਕੂੜਿਆਰ, ਨਾਮ ਨ ਪਾਇਆ ਤੇਰਾ, ਅੰਧਾ ਭਰਮ ਭੂਲਾ ਮਨ ਮੇਰਾ। ਰਹਾਉ। ਸਾਧ ਕੀਤੇ ਦੁਖ ਪਰਫੁੜੇ, ਪੂਰਬ ਲਿਖੇ ਮਾਏ। ਸੁਖ ਥੋੜੇ ਦੁਖ ਅਗਲੇ, ਦੁਖੇ ਦੁਖ ਵਿਹਾਏ। ਵਿਛੁੜਿਆ ਕਾ ਕੀਆ ਵਿਛੁੜੇ, ਮਿਲਿਆ ਕਾ ਕੀਆ ਮੇਲ। ਸਾਹਿਬ ਸੋ ਸਾਲਾਹੀਏ ਜਿਨ ਕਰ ਦੇਖਿਆ ਖੇਲ। ਸੰਜੋਗੀ ਮੇਲਾਵੜਾ ਇਨ ਤਨ ਕੀਤੇ ਭੋਗ, ਵਜੋਗੀ ਮਿਲ ਵਿਛੁੜੇ ਨਾਨਕ ਵੀ ਸੰਜੋਗ।
ਭਾਵ ਪਰਮਾਤਮਾ ਦਾ ਨਾਮ ਲਵੋ, ਪਿੱਛੋਂ ਉਸ ਦਾ ਸੱਦਾ ਆਉਣਾ ਹੈ। ਤੰਬੂ, ਰਥ, ਕਨਾਤਾਂ ਤੇ ਜੁਤੇ ਹੋਏ ਰਥ ਉਹਨਾਂ ਨੂੰ ਪ੍ਰਾਪਤ ਹੁੰਦੇ ਹਨ ਜਿਹੜੇ ਨਾਮ ਜਪਦੇ ਹਨ। ਜਿਹੜੇ ਕਰਮਹੀਨ ਹੁੰਦੇ ਹਨ ਉਹ ਨਾਮ ਨਹੀਂ ਜਪਦੇ ਅਤੇ ਅਗਿਆਨ ਪੁਣੇ ਵਿੱਚ ਹੀ ਉਮਰ ਬਤੀਤ ਕਰ ਲੈਂਦੇ ਹਨ। ਜਿਹੜੇ ਸੁੱਖ ਭੋਗੇ ਸਨ ਉਹਨਾਂ ਤੋਂ ਦੁੱਖ ਪ੍ਰਾਪਤ ਹੋਏ ਅਤੇ ਦੁੱਖਾਂ ਵਿੱਚ ਹੀ ਬਤੀਤ ਹੋ ਜਾਂਦੀ ਹੈ ਜ਼ਿੰਦਗੀ। ਜਿਹੜੇ ਪਰਮਾਤਮਾ ਨਾਲੋਂ ਵਿਛੜੇ ਹੋਏ ਹਨ ਉਹਨਾਂ ਦਾ ਵਿਛੋੜਾ ਕੀ ਹੈ ਤੇ ਮਿਲਿਆਂ ਦਾ ਮੇਲ ਕੀ ਹੈ। ਭਾਵ ਵਿਛੋੜੇ ਹੋਏ ਵਿਛੜੇ ਹੀ ਰਹਿੰਦੇ ਹਨ ਤੇ ਮਿਲੇ ਹੋਏ ਮਿਲੇ ਰਹਿੰਦੇ ਹਨ। ਜਿਸ ਮਾਲਕ ਨੇ ਇਹ ਰਚਨਾ ਰਚੀ ਹੈ ਉਸ ਨੂੰ ਚੇਤੇ ਰੱਖਣਾ ਚਾਹੀਦਾ ਹੈ। ਸੰਜੋਗਾਂ ਕਰਕੇ ਹੀ ਉਸ ਨਾਲ ਮੇਲ ਹੁੰਦਾ ਹੈ, ਵਿਜੋਗਾਂ ਕਰਕੇ ਵਿਛੋੜਾ ਹੁੰਦਾ ਹੈ। ਗੁਰੂ ਨਾਨਕ ਦੇਵ ਜੀ ਨੇ ਇਹਨਾਂ ਵਚਨਾਂ ਨਾਲ ਆਪਣੇ ਮਾਤਾ ਪਿਤਾ ਨੂੰ ਪਰਮਾਤਮਾ ਦੇ ਨਾਮ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਅਤੇ ਰਾਏ ਤਲਵੰਡੀ ਦੇ ਲੋਕਾਂ ਨੂੰ ਵੀ ਪਰਮਾਤਮਾ ਦੇ ਨਾਮ ਸਿਮਰਨ ਦਾ ਉਪਦੇਸ਼ ਦਿੱਤਾ। ਉਪਰੰਤ ਉਹਨਾਂ ਨੇ ਬਾਲਾ ਜੀ ਨੂੰ ਕਿਹਾ ਕਿ ਤੁਸੀਂ ਘਰ ਜਾ ਕੇ ਆਪਣੇ ਪਰਿਵਾਰ ਨੂੰ ਮਿਲ ਲਵੋ ਅਤੇ ਬਾਅਦ ਵਿੱਚ ਸਾਨੂੰ ਆ ਕੇ ਜਲਦੀ ਹੀ ਮਿਲਣਾ, ਪਰਿਵਾਰ ਦੇ ਮੋਹ 'ਚ ਨਾ ਪੈਣਾ। ਧੰਨਵਾਦ।